ਆਪਣੇ ਨਾਲ ਬਾਈ ਸੰਦੀਪ ਧੌਲਾ, ਮੇਰਾ ਬਹੁਤ ਸਤਿਕਾਰਯੋਗ, ਬਹੁਤ ਪਿਆਰਾ ਸੱਜਣ ਆ, ਜਿਨ੍ਹਾਂ ਦੀ ਅਸੀਂ ਰਿਸਪੈਕਟ ਕਰਦੇ ਹਾਂ। ਮਤਲਬ ਉਹ ਸੱਜਣ ਆ ਵੀ ਜਿਹੜੇ ਸਾਡੇ ਘਰੇਲੂ ਫੈਸਲਿਆਂ ਦੇ ਵਿੱਚ ਵੀ ਸ਼ਾਮਲ ਹੁੰਦੇ ਆ। ਤਾਂ ਅਸਲ ਦੇ ਵਿੱਚ ਵੈਸੇ ਤਾਂ ਅਸੀਂ ਇਕੱਠੇ ਹੁੰਦੇ ਰਹਿੰਦੇ ਹਾਂ, ਗੱਲਬਾਤ ਹੁੰਦੀ ਰਹਿੰਦੀ ਹੈ, ਪਰ ਅੱਜ ਤੁਹਾਡੇ ਨਾਲ ਗੱਲਬਾਤ ਕਰਾਉਣ ਦਾ ਮਕਸਦ ਇਹ ਹੈ ਕਿ ਸੁਨੇਹਾ ਇੱਕ ਬਹੁਤ ਵੱਡਾ, ਅੱਜ ਚਿੜੀ ਦਿਵਸ ਮਨਾਇਆ ਜਾ ਰਿਹਾ, ਜਿਹੜਾ ਹਰ ਸਾਲ ਸੰਦੀਪ ਬਾਈ ਹੋਣਾਂ ਦੀ ਟੀਮ ਆ ਜਿਹੜੀ ਮਨਾਉਂਦੀ ਆ। ਪਰ ਕੁਝ ਗੱਲਾਂ ਟੈਕਨੀਕਲ ਜਿਹੜੀਆਂ ਸਮਝਣ ਦੀ ਲੋੜ ਆ, ਮੈਨੂੰ ਐਂ ਲੱਗਦਾ ਕਿ ਨੌਜਵਾਨ ਜੇ ਉਹਨੂੰ ਸਮਝ ਲੈਣ ਤਾਂ ਜ਼ਿਆਦਾ ਉਹਦੇ ਨਾਲ ਆਸਾਨੀ ਹੋ ਜੂਗੀ ਨੌਜਵਾਨਾਂ ਨੂੰ ਆਪਣੇ ਪਿੰਡ ਪਿੰਡ ਦੇ ਵਿੱਚ ਇਹ ਕੰਮ ਕਰਨ ਵਾਸਤੇ, ਕਿਉਂਕਿ ਕੁਝ ਲੋਕ ਤਾਂ ਇਹ ਹੁੰਦੇ ਆ ਵੀ ਜਿਹੜੇ ਕੰਮ ਕਰੀ ਜਾਂਦੇ ਆ ਤੇ ਉਹਨਾਂ ਨੂੰ ਐਂ ਲੱਗਦਾ ਕਿ ਅਸੀਂ ਵੱਡੇ ਹੀ ਓਨਾ ਚਿਰ ਆ ਜਿੰਨਾ ਚਿਰ ਅਸੀਂ ਕੰਮ ਕਰੀ ਜਾਈਏ। ਤਾਂ ਕੁਝ ਲੋਕ ਇਹ ਹੁੰਦੇ ਆ ਕਿ ਜਿਹੜੇ ਸੁਨੇਹਾ ਡਿਲੀਵਰ ਕਰਕੇ ਸੁਰਖਰੂ ਹੋਣਾ ਚਾਹੁੰਦੇ ਆ ਕਿ ਅਸੀਂ ਲੋਕਾਂ ਨੂੰ ਸੁਨੇਹਾ ਦੇ ਦਈਏ, ਜਦੋਂ ਲੋਕ ਕੰਮ ਕਰਨ ਲੱਗੇ ਸਾਨੂੰ ਕੰਮ ਕਰਨ ਦੀ ਲੋੜ ਹੀ ਨਹੀਂ। ਐਵੇਂ ਨਾ ਗੱਲਬਾਤ। ਤੇ ਜਿਉਂਦੇ ਰਹੋ ਸੱਜਣ, ਸਵਾਗਤ ਹੈ ਤੇਰਾ।
ਮਿਹਰਬਾਨੀ।
ਆਹ ਦੇਖੋ, ਇਧਰਲੇ ਪਾਸੇ ਟੀਮ ਆ ਜਿਹੜੀ ਜੁਟੀ ਹੋਈ ਆ। ਸੰਦੀਪ ਬਾਈ, ਆਪਾਂ ਕੁਝ ਆਲ੍ਹਣਿਆਂ ਦੀਆਂ ਕਿਸਮਾਂ ਤੇ ਗੱਲ ਕਰਾਂਗੇ, ਹਨਾ ਬਾਈ? ਇੱਕ ਇੱਕ ਆਲ੍ਹਣਾ ਆਪਾਂ ਚੱਕ ਲੈਂਦੇ ਆ ਵੀ ਇੱਕ ਆਲ੍ਹਣਾ ਆਹ ਹੋ ਗਿਆ, ਠੀਕ ਆ, ਇਹ ਅਲੱਗ ਟਾਈਪ ਦਾ ਹੋ ਗਿਆ, ਹਨਾ ਬਾਈ? ਇੱਕ ਆਲ੍ਹਣਾ ਆਹ ਹੋ ਗਿਆ, ਇਹ ਅਲੱਗ ਕਿਸਮ ਦਾ ਆਲ੍ਹਣਾ ਹੋ ਗਿਆ। ਹੋਰ ਵੀ ਮੈਨੂੰ ਕੋਈ ਦਿਓ ਖੁੱਲੇ ਜਿਹੇ ਮੂੰਹ ਵਾਲਾ ਕਿ ਚੱਕਿਓ ਬਾਈ ਬੇਅੰਤ, ਜਿੰਨੇ ਤਰ੍ਹਾਂ ਦੇ ਆਲ੍ਹਣੇ ਆ ਸਾਰੇ ਬੇਅੰਤ ਬਾਈ ਚੱਕ ਲਓ, ਬਣਾਉਂਦੇ ਬੇਅੰਤ ਬਾਈ ਹੋਣੀ।
ਮਿੱਟੀ ਦੇ। ਹਾਂਜੀ ਹਾਂਜੀ, ਇਹ ਲੱਕੜ ਵਾਲੇ ਇਹ ਬਣਾਉਂਦੇ ਆ ਜੀ।
ਇਹਦਾ ਮੂੰਹ ਖੁੱਲਾ ਬਾਈ, ਇਹਦਾ ਮੂੰਹ ਭੀੜਾ, ਡੂੰਘੇ ਦੋਨੇ ਇੱਕੋ ਜਿਹੇ ਆ।
ਹਾਂਜੀ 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 ਹਾਂਜੀ।
ਇਹ ਕਿਹੜੀ ਕੀ ਟੈਕਨੀਕਲੀ ਕਿਵੇਂ ਕੀ ਪੱਖ ਹੈ ਇਹਦਾ?
ਅਸਲ ਵਿੱਚ ਨਾ ਜੀ, ਜਿਹੜਾ ਆਹ ਆਲਣਾ ਹੈਗਾ, ਇਹ ਹੈਗਾ ਸਪੈਰੋ ਦਾ ਘਰੇਲੂ ਚਿੜੀ।
ਜੀ ਜੀ
ਇਹਦੇ 'ਚ ਘਰੇਲੂ ਚਿੜੀ ਵੀ ਆ ਜਾਂਦੀ ਹੈ, ਸਿੰਧ ਚਿੜੀ ਵੀ ਆ ਜਾਂਦੀ ਹੈ।
ਜੀ ਹਾਂ ਜੀ ਜੀ ਜੀ
ਆ ਤੁਸੀਂ। ਤੇ
ਜੀ ਠੀਕ ਹੈ ਬਾਈ, ਠੀਕ ਹੈ, ਠੀਕ ਹੈ
ਇਹਦੇ 'ਚ ਸਿੰਧ ਚਿੜੀ ਵੀ ਆ ਜਾਂਦੀ ਹੈ, ਘਰੇਲੂ ਚਿੜੀ ਵੀ ਆ ਜਾਂਦੀ ਹੈ।
ਜੀ
ਸਿੰਧ ਚਿੜੀ ਦਾ ਮਤਲਬ ਇਹ ਹੈ ਜੀ, ਸਿੰਧ ਚਿੜੀ ਜਿਵੇਂ ਆਪਣੇ ਖੇਤਾਂ ਦੇ ਵਿੱਚ ਬਾਹਰਲੀ ਆਬਾਦੀ ਹੈ, ਉਹਦੇ ਵਿੱਚ ਜ਼ਿਆਦਾ ਆਉਂਦੀ ਹੈ।
ਜੀ ਜੀ।
ਤੇ ਜਿਹੜੀ ਘਰੇਲੂ ਚਿੜੀ ਆ, ਉਹ ਸੰਘਣੀ ਆਬਾਦੀ 'ਚ ਹੁੰਦੀ ਆ।
ਅੱਛਾ
ਜਿਵੇਂ ਬਾਈ ਗੁਰਪ੍ਰੀਤ ਹੋਰਾਂ ਦੇ ਘਰੇ ਘਰੇਲੂ ਚਿੜੀ ਰਹਿੰਦੀ ਹੈ, ਜਿਵੇਂ ਮੇਰਾ ਖੇਤ ਦੇ ਵਿੱਚ ਘਰ ਹੈ, ਮੇਰੇ ਖੇਤ ਦੇ ਵਿੱਚ ਸਿੰਧ ਚਿੜੀ ਜ਼ਿਆਦਾ ਆਉਂਦੀ ਹੈ।
ਜੀ ਅੱਛਾ
ਤੁਸੀਂ ਹੋਰ ਦੱਸਦਾ ਮੈਂ ਤੁਹਾਨੂੰ, ਤੁਸੀਂ ਖੇਤ ਦੇ ਵਿੱਚ ਸਿੰਧ ਚਿੜੀ ਦਾ ਆਲਣਾ ਬਾਦਰੇ ਹੇਠ ਇਹ ਲਾ ਦਿਓ ਤਾਂ ਉਹ ਇਹਦੇ ਵਿੱਚ ਆ ਜਾਊਗੀ, ਡੱਕੇ ਟੁੱਕੇ ਰੱਖ ਲਊਗੀ, ਪਰ ਇਹਦੇ 'ਚ ਬਰੀਡਿੰਗ ਨਹੀਂ ਕਰਦੀ।
ਜੀ, ਅੱਛਾ, ਕਿਉਂ?
ਹਾਂਜੀ, ਤੇ ਉਹ ਕਿਉਂਕਿ ਫਰੈਂਡਲੀ ਨਹੀਂ ਹੈਗੀ, ਤੇ ਉਹ ਜ਼ਿਆਦਾ ਵੀ ਮਨੁੱਖ ਤੋਂ ਪਾਸੇ ਰਹਿ ਕੇ ਹੀ ਖੁਸ਼ ਹੈ।
ਅੱਛਾ
ਜਿਹੜੀ ਘਰੇਲੂ ਚਿੜੀ ਹੈ, ਉਹ ਮਨੁੱਖ ਦੇ ਹਮੇਸ਼ਾ ਨਾਲ ਰਹਿ ਕੇ ਖੁਸ਼ ਹੁੰਦੀ ਹੈ।
ਅੱਛਾ ਹਾਂ ਅੱਛਾ
ਹਾਂਜੀ, ਉਹ ਜ਼ਿਆਦਾ ਫਰੈਂਡਲੀ ਹੈ। ਉਹ ਤਾਂ ਜਿਵੇਂ ਹੁਣ ਆਪਣੀਆਂ ਪਹਿਲਾਂ ਬੀਬੀਆਂ ਚੁੱਲ੍ਹੇ ਚੌਂਕੇ ਆਪਣੇ ਬਾਹਰ ਹੁੰਦੇ ਸੀ, ਰੋਟੀ ਲਾਉਂਦੀਆਂ ਸੀ, ਉੱਥੇ ਨੇੜੇ ਹੀ ਫਿਰਦੀ ਰਹਿੰਦੀ ਸੀ।
ਹੂੰ
ਤੇ ਇਹ ਚਿੜੀ ਜ਼ਿਆਦਾਤਰ ਆਪਣੇ ਖੇਤਾਂ ਦੇ ਵਿੱਚ ਦੀ ਜੋ ਆਪਾਂ ਲੰਘਦੇ ਹਾਂ, ਚੋਲੜ ਪੈਂਦਾ ਹੁੰਦਾ, ਇਹ ਸਿੰਧ ਚਿੜੀ ਪਾਉਂਦੀ ਹੈ।
ਹੂੰ
ਹਾਂਜੀ।
ਮਤਲਬ ਸਿੰਧ ਚਿੜੀ ਲਈ ਜੇ ਤੁਸੀਂ ਸਿੰਧ ਚਿੜੀ ਨੂੰ ਅਡਾਪਟ ਕਰਾਉਣਾ ਤਾਂ ਥੋੜਾ ਮਨੁੱਖੀ ਆਬਾਦੀ ਤੋਂ ਥੋੜਾ ਜਿਹਾ ਪਹੁੰਚ ਤੋਂ, ਮਨੁੱਖੀ ਪਹੁੰਚ ਤੋਂ ਦੂਰ ਲਾਓ।
ਹਾਂਜੀ ਹਾਂਜੀ ਹਾਂਜੀ।
ਤਾਂ ਜਿਹੜੀ ਆਪਣੀ ਘਰੇਲੂ ਚਿੜੀ ਹੈ, ਮਨੁੱਖੀ ਪਹੁੰਚ ਦੇ ਅੰਦਰ ਵੀ ਅਡਾਪਟ
ਹਾਂਜੀ, ਇਹ ਤਾਂ ਜਮਾ ਤੁਸੀਂ ਜਮਾ ਨਾਲ ਲਾ ਦਿਓ ਜੀ, ਜਮਾ ਤੁਹਾਡੇ ਕੋਲ ਹੀ ਫਿਰਦੀ ਰਹਿੰਦੀ ਹੈ।
ਅੱਛਾ, ਤੇ ਜਿਹੜਾ ਆਹ ਆਲਣਾ ਹੋ ਗਿਆ ਖੁੱਲੀ, ਇਹਦਾ ਮੂੰਹ ਖੁੱਲਾ ਪਰ ਇਹ ਡੂੰਘਾ ਹੈ, ਮਤਲਬ ਤੋਤਿਆਂ ਵਾਲੇ ਆਲਣੇ ਵਰਗਾ।
ਹਾਂਜੀ ਹਾਂਜੀ।
ਇਹ ਕਿਉਂ?
ਇਹਦੇ ਵਿੱਚ ਜੀ ਆਉਂਦਾ ਕੋਚਰ ਆ ਜਾਂਦਾ, ਜਿਹਨੂੰ ਚੁਗਲ ਕਹਿ ਦਿੰਦੇ ਆ। ਉੱਲੂਆਂ ਦੀ ਸਭ ਤੋਂ ਛੋਟੀ ਪ੍ਰਜਾਤੀ ਹੈ। ਇਹਦੇ ਵਿੱਚ ਨੀਲਕੰਠ ਆ ਜਾਂਦਾ। ਠੀਕ ਹੈ ਜੀ। ਤੇ ਜਿਹੜਾ ਉਹ ਤੁਸੀਂ ਕਹਿੰਦੇ ਵੀ ਉਹਦਾ ਥੋੜਾ ਜਿਹਾ ਹੋਲ ਛੋਟੀ ਹੈ, ਇਹਦੇ ਵਿੱਚ ਤੋਤੇ ਆਉਂਦੇ ਆ।
ਤੇ ਤੋਤੇ ਗਿਟਾਰ।
ਹਾਂਜੀ, ਤੋਤੇ ਗਿਟਾਰ ਇਹਦੇ ਚ ਆ ਜਾਂਦੇ ਆ, ਕਿਉਂਕਿ ਅਸਲ ਵਿੱਚ ਕਾਰਨ ਕੀ ਹੈ, ਤੋਤਾ ਹਮੇਸ਼ਾ ਡੂੰਘਾਈ ਵੱਲ ਜਾਂਦਾ। ਇਹ ਆਪਾਂ ਜਿਹੜਾ ਸਾਈਜ਼ ਲਿਆ ਨਾ, ਕੁਦਰਤ ਤੋਂ ਜਾਣ ਕੇ ਲਿਆ। ਜਿਵੇਂ ਤੋਤਾ ਤੁਸੀਂ ਮੇਰੇ ਘਰ ਦੇ ਵਿੱਚ ਖੁੱਡਾਂ ਤੁਸੀਂ ਦੇਖੀਆਂ ਆਪਾਂ ਰੱਖੀਆਂ ਹੋਈਆਂ, ਉਹ ਖੁੱਡਾਂ ਆਪਾਂ ਡੂੰਘਾਈ ਦੇ ਵੱਲ ਰੱਖੀਆਂ, ਉਹਦੇ ਵਿੱਚ ਹਰ ਸਾਲ ਬਰੀਡਿੰਗ ਹੁੰਦੀ ਹੈ ਤੋਤਿਆਂ ਦੀ, ਗਿਟਾਰਾਂ ਦੀ। ਤੇ ਹੁਣ ਜਿਹੜਾ ਹੈਗਾ ਦਰਖਤ ਵਾਲੀ ਗੱਲ ਲਾ ਲਈਏ, ਦਰਖਤ ਆਪਣੇ ਜਦੋਂ ਅੰਦਰੋਂ ਖਾਲੀ ਹੋ ਜਾਂਦਾ, ਕਈ ਵਾਰ ਹੁਣ ਬਸੰਤਾ ਪੰਛੀ ਆ, ਕਠੋੜਾ ਪੰਛੀ ਆ, ਉਹ ਚੁੰਝ ਨਾਲ ਖੁੱਡ ਪੱਟ ਲੈਂਦਾ। ਉਹਦੇ ਵਿੱਚ ਇਹ ਉਹਨੂੰ ਅਡਾਪਟ ਕਰ ਲੈਂਦੇ ਆ, ਕੋਚਰ ਕਰ ਲੈਂਦੇ ਆ, ਗਟਾਰਾ ਕਰ ਲੈਂਦੀਆਂ, ਨੀਲਕੰਠ ਕਰ ਲੈਂਦੇ ਆ, ਤੋਤੇ ਕਰ ਲੈਂਦੇ ਆ। ਇਦਾਂ ਕਿਸੇ ਦੀਆਂ ਪੱਟੀਆਂ ਹੋਈਆਂ ਖੁੱਡਾਂ ਦੇ ਵਿੱਚ ਹੋਰ ਪੰਛੀ ਵੀ ਆ ਜਾਂਦੇ ਆ।
ਅੱਛਾ, ਇੱਕ ਦੂਸਰੇ ਤੇ ਕਬਜ਼ਾ ਵੀ ਕਰਦੇ ਆ?
ਹਾਂਜੀ, ਕਬਜ਼ਾ ਤਾਂ ਜੀ ਇਹ ਇਹਨਾਂ ਦੀ ਪ੍ਰਜਾਤੀ, ਜੇ ਹੁਣ ਮੰਨ ਲਓ ਆਪਾਂ ਰਹਿਣ ਬਸੇਰਾ ਲਾਤਾ, ਇਹ ਨਹੀਂ ਪਤਾ ਤੋਤੇ ਇਕੱਠੇ ਹੋ ਕੇ ਆ ਜਾਣ, ਇਹ ਨਹੀਂ ਪਤਾ ਗਟਾਰਾਂ ਇਕੱਠੀਆਂ ਆ ਜਾਣ, ਜਿਹਦਾ ਕਬਜ਼ਾ ਹੋ ਗਿਆ ਉਹਦਾ ਹੋ ਗਿਆ।
ਹੋ ਗਿਆ।
ਹਾਂਜੀ, ਇੱਕ ਵਾਰ ਮੰਨ ਲਓ ਗਿਟਾਰ ਨੇ ਕੱਢ ਲਏ, ਹੁਣ ਮੇਰੇ ਲੱਗੇ ਪੋਰਚ ਦੇ ਵਿੱਚ ਲੱਗੇ ਹੋਏ ਸੀ ਆਮੋ ਸਾਹਮਣੇ, ਇੱਕ ਵਾਰ ਗਿਟਾਰ ਨੇ ਉਹ ਕਰ ਲਿਆ ਯੂਜ਼, ਉਹ ਗਿਟਾਰ ਨੇ ਛੱਡ ਕੇ ਦੂਜਾ ਜਿਹੜਾ ਚੁਗਲ ਨੇ ਕੀਤਾ ਹੋਇਆ ਸੀ, ਚੁਗਲ ਨੇ ਉਹ ਛੱਡਤਾ, ਉਹਦੇ 'ਚ ਗਿਟਾਰ ਆ ਗਈ, ਉਹਦੇ 'ਚ ਚੁਗਲ ਆ ਗਿਆ। ਐਂ ਚੇਂਜ ਵੀ ਕਰ ਲੈਂਦੇ।
ਹਾਂ, ਅੱਛਾ, ਇਹਨਾਂ ਨੂੰ ਐ ਵੀ ਕਰ ਲੈਂਦੇ ਆ। ਮਤਲਬ ਮੈਂ ਤਾਂ ਸੋਚਦਾ ਸੀਗਾ ਵੀ ਜਿੱਥੇ ਇੱਕ ਵਾਰੀ ਇਹ ਪੰਛੀ ਆ ਗਿਆ, ਉਹ ਉੱਥੇ ਹੀ ਰਹਿੰਦਾ।
ਨਹੀਂ, ਇਹ ਤਾਂ ਜੀ ਬਦਲੀ ਜਾਂਦਾ ਰਹਿੰਦਾ, ਕਦੇ ਗਿਟਾਰ ਆ ਗਈ, ਕਦੇ ਚੁਗਲ ਆ ਗਿਆ, ਕਈ ਵਾਰ ਕਾਟੋ ਵੀ ਵਿੱਚ ਪਾ ਜਾਂਦੀ ਹੈ ਵਿੱਚ। ਹਾਂਜੀ।
ਤੇ ਇੱਕ ਗੱਲ ਮੈਂ ਹੋਰ ਦੇਖੀ ਆ ਸੰਦੀਪ ਭਾਈ, ਇੱਕ ਵਾਰੀ ਨਾ ਆਪਣੇ ਘਰੇ ਉਹਨੇ ਬੁਲਬੁਲ ਨੇ ਆਲਣਾ ਪਾ ਲਿਆ।
ਹਾਂਜੀ।
ਤਾਂ ਬੁਲਬੁਲ ਨੇ ਆਲਣਾ ਪਾ ਲਿਆ ਤੇ ਉਹ ਖਤਰੇ 'ਚ ਸੀ, ਬਾਈ ਨੇ ਉਹਦਾ ਆਲਣਾ ਚੱਕ ਕੇ ਉਹਦੇ ਵਿੱਚ ਪਿੰਜਰੇ ਦੇ ਵਿੱਚ ਰੱਖਤਾ, ਤੋਤੇ ਵਾਲੇ ਪਿੰਜਰੇ ਦੇ ਵਿੱਚ ਆਲਣਾ ਰੱਖਤਾ ਤੇ ਉਹਨੂੰ ਖੁੱਲਾ ਰਹਿਣ ਤਾ। ਤੇ ਉਹਨੇ ਕੁਛ ਨਹੀਂ ਉਸ ਗੱਲ ਤੇ ਇਤਰਾਜ਼ ਕੀਤਾ ਵੀ ਮੇਰੇ ਆਲਣੇ ਦੀ ਥੋੜੀ ਜਿਹੀ ਜਗ੍ਹਾ ਬਦਲਤੀ ਹੈ ਇਹਨਾਂ ਨੇ। ਉਹਨੇ ਉਹਦੇ ਵਿੱਚ ਬੱਚੇ ਆਪਦੇ ਪਾਲਣੇ ਸ਼ੁਰੂ ਕਰਤੇ ਆਲਣੇ ਦੇ ਵਿੱਚ। ਤੇ ਹੁਣ ਉਹ ਸ਼ਾਇਦ ਬਰੀਡਿੰਗ ਸੀਜ਼ਨ ਹੁਣ ਆਇਆ, ਹੁਣ ਫਿਰ ਦੁਬਾਰਾ
ਕੱਲ੍ਹ ਆ ਗਈ, ਕੱਲ੍ਹ ਆ ਗਈ ਦੁਬਾਰਾ।
ਜਿਵੇਂ ਜੀ ਆਪਾਂ ਨਾ ਕੋਈ ਜਾਲੀ ਹੁੰਦੀ ਆ ਆਪਣੇ ਪੱਖੇ ਵਾਲੀ ਜਾਲੀ, ਆਪਾਂ ਟੰਗ ਦੋ, ਉਹਦੇ ਵਿੱਚ ਉਹ ਬਰੀਡਿੰਗ ਕਰ ਲੈਂਦੀ ਹੈ। ਉਹ ਫਾਈਕਸ ਦੇ ਵਿੱਚ ਵੀ ਕਰ ਲੈਂਦੀ ਹੈ, ਜਿੱਥੇ ਉਹਨੂੰ ਕੋਈ ਐਂ ਝਾੜੀਦਾਰ ਚੀਜ਼ ਲੱਗੇ, ਉਹ ਉੱਥੇ ਬਰੀਡਿੰਗ ਕਰ ਲੈਂਦੀ ਹੈ। ਜਿਵੇਂ ਹੁਣ ਮਹਿੰਦੀ ਦੇ ਬੂਟੇ ਦੇ ਵਿੱਚ ਵੀ ਕਰ ਲੈਂਦੀ ਹੈ।
ਤੇ ਪਰ ਬੁਲਬੁਲ ਕਈ ਵਾਰ ਨਾ ਕੀ ਹੁੰਦਾ, ਜਿਵੇਂ ਫਾਈਕਸ ਦੇ ਵਿੱਚ ਆ ਝੱਖੜ ਆ ਗਿਆ, ਉਹਦੇ ਬੱਚੇ ਡਿੱਗ ਜਾਂਦੇ ਆ। ਉਹ ਮੰਨ ਲਓ ਟੋਕਰੀ ਜੀ ਹੁੰਦੀ ਆ ਜੀ, ਬੱਚੇ ਵਿੱਚ ਹੀ ਪਏ ਰਹਿੰਦੇ ਆ, ਥੱਲੇ ਡਿੱਗ ਜਾਂਦੇ ਆ। ਤੁਸੀਂ ਕੀ ਕਰਨਾ, ਕਈ ਵਾਰ ਨਾ ਕਿਸੇ ਕੋਲ ਕੁਝ ਵੀ ਨਹੀਂ ਹੁੰਦਾ ਇਹਨਾਂ ਚੋਂ, ਤੁਸੀਂ ਇੱਕ ਪਲਾਸਟਿਕ ਦਾ ਗੇਲਣ ਲੈਣਾ, ਉਹਨੂੰ ਅੱਧਾ ਇੱਥੋਂ ਕੱਟ ਲਓ ਥੱਲੇ ਤੋਂ, ਅੱਧਾ ਕੱਟ ਕੇ ਬੁਲਬੁਲ ਨੂੰ ਦਿਖਣਾ ਚਾਹੀਦਾ, ਉਹਦੇ ਵਿੱਚ ਵਧੀਆ ਰੱਖ ਕੇ ਸਮਾਨ, ਉਹਦੇ ਵਿੱਚ ਉਹ ਟੋਕਰੀ ਜੀ ਧਰ ਦਿਓ, ਉਹਨੇ ਉੱਥੇ ਉਹਨੂੰ ਫੀਡ ਦੇਣ ਲੱਗ ਜਾਣੀ।
ਅੱਛਾ।
ਹਾਂਜੀ।
ਆਪਦੇ ਬੱਚਿਆਂ ਨੂੰ।
ਹਾਂਜੀ ਹਾਂਜੀ। ਹੁਣ ਆਏ ਆ ਵੀ ਜਿਵੇਂ ਸੱਤ ਭੈਣਾਂ ਦੇ ਬੱਚੇ, ਸੱਤ ਭੈਣਾਂ ਪਹਿਲਾਂ ਸੰਘਣੇ ਦਰਖਤਾਂ 'ਚ ਪਾਲਾਂਦੀਆਂ ਸੀ, ਹੁਣ ਉਹ ਫਾਈਕਸ ਦੇ ਵਿੱਚ ਆਉਣ ਲੱਗ ਗਈਆਂ। ਫਾਈਕਸ ਜਦੋਂ ਝੱਖੜ ਆਉਂਦਾ ਉਹਦੇ ਬੱਚੇ ਡਿੱਗ ਜਾਂਦੇ ਆ। ਸੱਤ ਭੈਣਾਂ ਦਾ ਬੱਚੇ ਦਾ ਸਾਰਾ ਨੁਕਸਾਨ ਹੀ ਹੁੰਦਾ। ਉਹਦੇ ਕਰਕੇ ਜੇ ਆਪਾਂ ਦਰਖਤ ਲਾਉਣੇ ਆ ਤਾਂ ਆਪਾਂ ਵਿਰਾਸਤੀ ਰੁੱਖ ਲਾਈਏ ਤਾਂ ਜੋ ਉਹਨਾਂ ਨੂੰ ਸਮੱਸਿਆ ਨਾ ਆਵੇ। ਹਾਂਜੀ।
ਵੀ ਆਪਾਂ ਵਿਰਾਸਤੀ ਰੁੱਖ ਲਾਈਏ।
ਹੂੰ ਹੂੰ
ਤੇ ਇੱਕ ਗੱਲ ਨਾ ਸੰਦੀਪ ਬਾਈ, ਨਾ ਮੈਂ ਅਕਸਰ ਪਹਿਲਾਂ ਵੀ ਵੀਡੀਓ ਦੇ ਵਿੱਚ ਕਹਿ ਚੁੱਕਿਆ, ਬਹੁਤ ਬੰਦੇ ਕਹਿੰਦੇ ਵੀ ਆਲਣੇ ਲਾ ਰਹੇ ਆ, ਅਸਲ ਦੇ ਵਿੱਚ ਆਲਣਾ ਨਹੀਂ ਲਾ ਰਹੇ ਆਪਾਂ, ਇਹ ਆਰਟੀਫਿਸ਼ੀਅਲ ਖੁੱਡਾਂ ਦੇ ਰਹੇ ਆ। ਆਲਣਾ ਤਾਂ ਉਹਨੇ ਵਿੱਚ ਆਪ ਹੀ ਪਾਉਣਾ ਹਨਾ।
ਹੂੰ ਹੂੰ ਹੂੰ
ਤੇ ਆਲਣਾ ਤਾਂ ਮੈਂ ਇਹ ਵੀ ਦੇਖਿਆ ਕਿ ਹਰ ਸਾਲ ਉਹ ਹਰ ਸਾਲ ਵਾਲਾ ਆਲਣਾ ਨਹੀਂ ਵਰਤਦੇ, ਉਹਨੂੰ ਤੋੜ ਦਿੰਦੇ ਆ।
ਹਾਂਜੀ।
ਪੰਛੀ, ਬਹੁਤ ਪੰਛੀ ਕੀ ਕਰਦੇ ਆ ਹਨਾ ਬਈ, ਵੀ ਜਿਵੇਂ ਆਲਣਾ ਪਹਿਲਾਂ ਪਾਇਆ, ਹੁਣ ਜਿਵੇਂ ਬੁਲਬੁਲ ਨੇ ਕੀ ਕੀਤਾ, ਬੁਲਬੁਲ ਨੇ ਬੱਚੇ ਉਡਾਏ, ਉਹਦਾ ਇੱਕ ਬੱਚਾ ਮਰ ਗਿਆ ਸੀਗਾ, ਉਹਨੇ ਉਹ ਬੱਚਾ ਵਿੱਚੋਂ ਪੱਟ ਕੇ ਬਾਹਰ ਸਿੱਟਿਆ, ਉਹਦੇ 2-3 ਟੁਕੜੇ ਹੋ ਗਏ ਸੀਗੇ ਬੱਚੇ ਦੇ, ਸਾਡੀ ਵੀਡੀਓ ਬਣੀ ਹੋਈ ਆ, ਉਹ ਬੱਚੇ ਨੂੰ ਉਹਨੇ ਬਾਹਰ ਸਿੱਟਤਾ ਜਿਹੜਾ ਮਰਿਆ ਹੋਇਆ ਸੀ।
ਹੂੰ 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 ਹੂੰ
ਉਸ ਤੋਂ ਬਾਅਦ ਉਹਨੇ ਉਹ ਆਲਣਾ ਵੀ ਤੋੜਤਾ ਜਦੋਂ ਬੱਚੇ ਉਹਦੇ ਉੱਡ ਗਏ, ਤੇ ਇਸ ਵਾਰ ਉਹ ਨਵਾਂ ਪਾ ਰਿਹਾ।
ਹੂੰ ਹੂੰ। ਜੇ ਨਾ ਵੀ ਤੋੜਨ ਜੀ, ਫਿਰ ਵੀ ਉਹਨੇ ਉਹ ਯੂਜ਼ ਨਹੀਂ ਕਰਨਾ, ਉਹ ਉੱਥੇ ਉਵੇਂ ਹੀ ਰਹਿ ਜਾਂਦੀ ਹੈ।
ਅੱਛਾ ਅੱਛਾ, ਜਿਹੜਾ ਪੁਰਾਣਾ ਵੀ ਸ਼ਾਇਦ ਉਹਨੂੰ ਕੋਈ ਬਿਮਾਰੀ ਬਮੂਰੀ ਦਾ ਚੱਕਰ ਹੋ।
ਹਾਂਜੀ। ਨਹੀਂ, ਉਹਦੇ ਵਿੱਚ ਨਾ ਜੀ ਹੁਣ ਤੁਹਾਨੂੰ ਪਤਾ ਵੀ ਬਿੱਠਾਂ ਹੁੰਦੀਆਂ ਉਹਦੇ ਵਿੱਚ, ਬੱਚਿਆਂ ਨੂੰ ਕਈ ਵਾਰ ਨਾ ਜੀ ਕੀ ਹੁੰਦਾ, ਸਿਉਂਕ ਲੱਗੀ ਹੁੰਦੀ ਆ ਦਰਖਤ ਨੂੰ।
ਹੂੰ
ਬੱਚੇ ਜਦੋਂ ਰੱਖ ਤਾਂ ਦਿੰਦੇ ਆ ਪੰਛੀ ਮਜਬੂਰੀ ਬਸ, ਉਹਨਾਂ ਦੇ ਬੱਚਿਆਂ ਨੂੰ ਪ੍ਰੋਬਲਮ ਆਉਂਦੀ ਹੈ ਕਿਉਂਕਿ ਅੱਲੇ ਹੁੰਦੇ ਆ ਹਜੇ, ਉਹ ਪਰ ਨਹੀਂ ਆਏ ਹੁੰਦੇ, ਸਿਉਂਕ ਉਹਨਾਂ ਦੇ ਵਿੱਚ ਵੜ ਜਾਂਦੀ ਹੈ, ਉਹਦੇ ਕਰਕੇ ਉਹਨੂੰ ਸਮੱਸਿਆ ਬਹੁਤ ਆਉਂਦੀ ਹੈ।
ਹੂੰ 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 ਠੀਕ ਆ।
ਹਾਂ, ਇਹਨਾਂ ਨੇ ਵੈਸੇ ਤਾਂ ਉੱਥੇ ਬਰੀਡਿੰਗ ਕਰਨੀ ਆ ਜਿੱਥੇ ਇਹਨਾਂ ਨੂੰ ਸਹੀ ਲੱਗਦਾ ਜੀ।
ਹੂੰ
ਜੇ ਫਿਰ ਵੀ ਇਹਨਾਂ ਨੂੰ ਕੋਈ ਪਿੱਛੋਂ ਪ੍ਰੋਬਲਮ ਆ ਜੇ ਤਾਂ ਉਹਦਾ ਇਹ ਸਮਾਧਾਨ ਇਹੀ ਕਰਦੇ ਆ।
ਹੂੰ।
ਜੇ ਇੱਕ ਬੱਚਾ ਖਤਮ ਹੋ ਗਿਆ ਤਾਂ ਇਹਨਾਂ ਨੇ ਉੱਥੋਂ ਕੱਢ ਦੇਣਾ ਵੀ ਬਿਮਾਰੀ ਦੂਜਿਆਂ ਨੂੰ ਫੈਲੂਗੀ।
ਹਾਂ, ਮੇਰੇ ਮਤਲਬ ਸਾਹਮਣੇ ਅੱਖਾਂ ਦੇ ਘਟਨਾ ਹੋਈ ਇਹ, ਅਸੀਂ ਘਰੇ ਹੀ ਸੀ। ਉਹਨੇ ਕੀ ਕੀਤਾ ਕਿ ਉਹਨੇ ਇੱਕ ਬੱਚਾ ਜਿਹੜਾ ਉਹ ਮਰ ਗਿਆ ਸੀਗਾ, ਉਹ ਬੁਰੀ ਤਰ੍ਹਾਂ ਨਾਲ ਉਹ ਆਲਣੇ ਨਾਲ ਚਿਪਕ ਗਿਆ, ਤਾਂ ਉਹਨੇ ਉਹਨੂੰ ਮਤਲਬ ਪੱਟ ਪੱਟ ਕੇ, ਪੱਟ ਪੱਟ ਕੇ ਉਹਨੂੰ ਬਾਹਰ ਕੱਢ ਕੇ ਬਾਹਰ ਸੁੱਟ ਗਈ ਉਹ, ਚੱਕ ਕੇ ਤੁਸੀਂ ਦੇਖ ਲਓ, ਉਹਨੂੰ ਬਾਹਰ ਸਿੱਟਿਆ ਸਾਡੇ ਅੱਖਾਂ ਦੇ ਸਾਹਮਣੇ, ਉਹ ਸਾਰਾ ਕੁਛ ਉਹਨੇ ਕੀਤਾ।
ਹੂੰ।
ਤੇ ਦੂਸਰੇ ਬੱਚਿਆਂ ਨੂੰ ਉਹਨੇ ਫੀਡਿੰਗ ਕੀਤੀ, ਦੋ ਪਾਲੇ, ਫਿਰ ਦੋ ਉੱਡੇ, ਫਿਰ ਉਹਨੂੰ 2-3 ਦਿਨ ਉੱਡਣਾ ਸਿਖਾਉਂਦੀ ਰਹੀ। ਜਦੋਂ ਪੂਰੇ ਕਾਇਮ ਹੋ ਗਏ, ਫਿਰ ਉਸ ਤੋਂ ਬਾਅਦ ਉਹ ਆਪਦੀ ਜ਼ਿੰਦਗੀ 'ਚ ਗਈ।
ਹੁਣ ਮੈਂ ਤੁਹਾਨੂੰ ਥੋੜਾ ਜਿਹਾ ਬਾਈ ਨਾਲ ਵੀ ਗੱਲ ਕਰਾਉਣਾ ਜੀ।
ਜੀ
ਬਾਈ ਨੇ ਘਰੇ ਦੇਸੀ ਚਿੜੀਆਂ ਵਾਸਤੇ ਪੁਰਾਣਾ ਘਰ ਹੀ ਰੱਖਿਆ ਹੋਇਆ, ਤੇ ਇਹ ਸਟੋਰੀ ਜ਼ਰੂਰ ਤੁਸੀਂ ਬਾਈ ਦੀ ਉਹ ਕਰੋ।
ਜੀ। ਹਾਂ ਹਾਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਹਾਂ, ਅੱਛਾ, ਵੀਰੇ ਹੋਣਾਂ ਨੇ ਘਰੇ ਦੇਸੀ ਚਿੜੀਆਂ ਰੱਖੀਆਂ ਹੋਈਆਂ ਵੀ। ਦੇਸੀ ਚਿੜੀਆਂ ਵਾਲੀ ਕਹਾਣੀ ਦੱਸੋ।
ਹਾਂ, ਦੇਸੀ ਪਹਿਲੇ ਤਾਂ ਸਭ ਨੂੰ ਮੁਬਾਰਕਾਂ ਜੀ ਅੱਜ ਚਿੜੀ ਦਿਵਸ ਦੀਆਂ।
ਹਾਂ, ਚਿੜੀ ਦਿਵਸ।
ਤੇ ਬਾਈ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਜਿਉਂਦੇ ਰਹੋ, ਜਿਉਂਦੇ।
ਜਿਹੜਾ ਤੁਸੀਂ ਕੁਦਰਤ ਨਾਲ ਇੰਨਾ ਜੁੜੇ ਹੋ। ਦੇਸੀ ਬਾਈ ਜੀ, ਆਹ ਮੇਰੇ ਕੋਲੇ ਮੇਰੇ ਖਿਆਲ 100 ਹੋਊਗੀ, ਜ਼ਿਆਦਾ ਹੋਊਗੀ ਵੈਸੇ, ਕੁਦਰਤ ਨੂੰ ਆਪਾਂ ਗਿਣ ਮਿਣ ਤਾਂ ਸਕਦੇ ਨਹੀਂ।
ਜੀ।
ਹੈ ਨਾ? ਤੇ ਬਸ ਹੌਲੀ ਹੌਲੀ ਵੱਧਦੀਆਂ ਗਈਆਂ। ਤੇ ਫਿਰ ਜਿਹੜਾ ਤੁਸੀਂ ਸਭ ਤੋਂ ਵੱਡੀ ਗੱਲ ਆ ਵੀ ਮੇਰਾ ਘਰ ਵੈਸੇ ਤਾਂ 87, 87 ਦਾ ਪਾਇਆ, ਉਹ ਵਧੀਆ ਹੈਗਾ। ਬਜ਼ੁਰਗਾਂ ਨੇ ਜਿਹੜੀ ਚੀਜ਼ ਬਣਾਈ ਵਧੀਆ ਹੀ ਹੁੰਦੀ ਹੈ। ਅਸੀਂ ਉਹਨੂੰ ਢਾਹ ਢੂਹ ਕੇ ਕਰਦੇ ਆਏ, ਕਰਨਾ ਰੈਨੋਵੇਟ ਕਰਨਾ ਜਾਂ ਇੱਦਾਂ ਕਰਨਾ, ਜਾਂ ਵਾਸਤੂ ਸ਼ਾਸਤਰ ਵਾਲੇ ਨੇ ਕਹਿ ਤਾ, ਹੈ ਨਾ। ਤੇ ਹੁਣ ਉਹ ਮੇਰਾ ਇਹ ਹੈ ਵੀ ਮੈਨੂੰ ਵੇਖੋ, ਘਰ ਦੀ ਲਾਈਫ ਤਾਂ ਆਪਣੀ 35-40 ਸਾਲ ਹੁੰਦੀ ਹੁੰਦੀ ਹੈ ਨਾ।
ਜੀ।
ਹੁਣ ਜਿਹੜੀ ਮੈਨੂੰ ਖੁਸ਼ੀ ਵੀ ਇੱਕ ਖੁਸ਼ੀ ਘੱਟ ਹੈ ਨਵਾਂ ਘਰ ਬਣਾਉਣ ਦੀ, ਤੇ ਜਿਵੇਂ ਇੱਕ ਕਹਿ ਲਈਏ ਵੀ ਮਨ ਦੇ ਵਿੱਚ ਉਹ ਇੱਕ ਟੈਨਸ਼ਨ ਵੀ ਕਹਿ ਲਈਏ ਵੀ ਉਹ ਹੈ ਵੀ ਯਾਰ ਜਦੋਂ ਮੈਂ ਇਹ ਘਰ ਢਾਹ ਤਾ ਤੇ ਪੰਛੀ ਕਿੱਥੇ ਜਾਣਗੇ? ਹੁਣ ਮੈਂ ਜਿਹੜੀ ਸਹੀ ਸੱਚਾਈ ਦੱਸਣੀ ਚਾਹੁੰਦਾ, ਮੈਂ ਢਾਉਣਾ ਹੀ ਨਹੀਂ, ਉਹ ਪੰਛੀਆਂ ਵਾਸਤੇ ਰੱਖਦਾ। ਦੇਸੀ ਹੈ ਮੇਰੇ ਬਾਈ ਹੋਣਾਂ ਨੇ, ਤੇ ਉਹ ਦੇਸੀ ਚੰਗੇ ਆ, ਜਦੋਂ ਵੀ ਮਿਲ ਜਾਣ, ਅੱਜ ਵੀ ਮੈਂ ਲੈ ਕੇ ਜਾਊਂਗਾ। ਬਸ ਉਹ ਲਾਉਣ ਦੀ ਦੇਰ ਆ ਚਿੜੀ ਨੂੰ, ਉਦੋਂ ਹੀ ਆ ਜਾਣਾ। ਪੰਛੀਆਂ ਦਾ ਫਿਰ ਸੋਭਾ ਜਦੋਂ ਚੀਂ ਚੀਂ ਹੁੰਦੀ ਹੈ ਯਾਰ, ਸਵਾਦ ਆ ਜਾਂਦਾ। ਉਹਨਾਂ ਸੰਗ ਰੋਣ ਦਾ ਤੇ ਹੱਸਣ ਦਾ ਸਵਾਦ ਹੀ ਵੱਖਰਾ।
ਵਾਕਈ ਸੱਚਾਈ ਆ। ਤੇ ਤੁਸੀਂ ਇਹ ਦੇਖੋ ਵੀ 1987 ਦਾ ਜਿਹੜਾ ਘਰ ਸੀਗਾ, ਉਹਨੂੰ ਢਾਉਣ ਦਾ ਫੈਸਲਾ ਖਤਮ ਕਰਕੇ ਉਹਨੂੰ ਪੰਛੀਆਂ ਨੂੰ ਸਮਰਪਿਤ ਕਰਤਾ।
ਹਾਂ, ਉਹਨਾਂ ਨੂੰ ਕਰ ਦਿੱਤਾ।
ਬਹੁਤ ਚੰਗੀ।
ਨਾਲੇ ਆਪਾਂ ਹੈ ਵੀ ਮੱਧ ਵਰਗੀ ਪਰਿਵਾਰ ਦੇ, ਕੋਈ ਬਾਹਲਾ ਵੀ ਨਹੀਂ, ਚਲੋ ਆਪੇ ਮਾਲਕ ਕਿਰਪਾ ਕਰੂਗਾ, ਉਹਨਾਂ ਪੰਛੀਆਂ ਦੀਆਂ ਕੋਈ ਦੁਆਵਾਂ ਲੱਗਣੀਆਂ। ਦੇਖਦੇ ਹਾਂ।
ਦੇਖੋ, ਕਿਤੇ ਗੱਲ ਇਹ ਆ ਨਾ ਵੀ ਤੁਹਾਡੇ ਕੋਲ ਫਿਰ ਐਡਾ ਵੀ ਅਧਿਕਾਰ ਨਹੀਂ ਆ ਜਾਂਦਾ ਕਿ ਤੁਸੀਂ ਸੈਂਕੜੇ ਲੋਕਾਂ ਦਾ ਘਰ ਢਾਹ ਕੇ ਆਪਦਾ ਇੱਕ ਪਰਿਵਾਰ ਦਾ ਘਰ ਪਾ ਲਓ। ਇਹ ਐਡਾ ਵੀ ਹੱਕ ਹੈ ਨਹੀਂਗਾ ਆਪਣੇ ਕੋਲ, ਹੈ ਨਾ? ਵੀ ਠੀਕ ਆ, ਉਹਨਾਂ ਨੇ ਆਪਣੇ ਖਿਲਾਫ ਧਰਨਾ ਨਹੀਂ ਲਾਉਣਾ, ਆਪਣੇ ਖਿਲਾਫ ਕੇਸ ਨਹੀਂ ਕਰਨਾ, ਤਾਂ ਇਹਦਾ ਮਤਲਬ ਇਹ ਥੋੜ੍ਹਾ ਕਿ ਫਿਰ ਧੱਕਾ ਕਰਨਾ।
ਹਾਂਜੀ, ਬਾਕੀ ਚਿੜੀਆਂ ਤੋਂ ਇਲਾਵਾ ਘੁੱਗੀਆਂ ਤੇ ਮੋਰ ਵੀ ਆ ਜਾਂਦੇ ਕਦੇ। ਜੀ। ਬੜੀ ਵਧੀਆ, ਬੜਾ ਚੰਗਾ ਲੱਗਦਾ ਹੈ ਨਾ।
ਅਸਲ 'ਚ ਬਾਈ ਹੋਰ ਵੀ ਇੱਕ ਗੱਲ ਆ ਵੀ ਜਿਵੇਂ ਕਈ ਬੰਦੇ ਨਾ ਬਿਜੜੇ ਦੀ ਫੋਟੋ ਲਾ ਦਿੰਦੇ ਆ ਵੀ ਆਹ ਦੇਖੋ ਜੀ, ਆਹ ਕੁਦਰਤੀ ਆਲ੍ਹਣਾ, ਤੁਸੀਂ ਇਹਨੂੰ ਨਿਕੰਮਾ ਬਣਾਓਗੇ ਬਿਜੜੇ ਨੂੰ। ਪਤਾ ਹੁੰਦਾ ਨਹੀਂ ਵੀ ਬਿਜੜਾ ਤਾਂ ਚਾਹੇ ਜੀ 5000 ਆਲ੍ਹਣਾ ਲਾ ਦਿਓ ਤੇ ਬਿਜੜੇ ਲਈ ਕੋਈ ਜਗ੍ਹਾ ਨਾ ਛੱਡੋ, ਬਰੀਡਿੰਗ ਨਹੀਂ ਕਰੂਗਾ। ਤੁਹਾਡਾ ਏਰੀਆ ਛੱਡ ਜੂਗਾ, ਜੇ ਜਮੀ ਨਹੀਂ ਮਿਲੂਗਾ, ਮਰ ਜੂਗਾ, ਪਰ ਬਰੀਡਿੰਗ ਨਹੀਂ ਕਰੂਗਾ। ਉਹਨੇ ਬਣਾਉਣਾ ਤਾਂ ਆਪਦੇ ਬੁਣ ਕੇ ਬਣਾਉਣਾ, ਕਿਉਂਕਿ ਬੁਣਤੀਦਾਰ ਪੰਛੀ ਆ। ਉਹਨੇ ਕੀ ਕਰਨਾ ਜੀ, ਗੰਨਿਆਂ ਦੇ ਆਗ ਲੈ ਲਏ, ਖਜੂਰਾਂ ਦੇ ਪੱਤੇ ਲੈ ਲਏ ਤੇ ਝੋਨੇ ਤੋਂ ਵੀ ਲੈ ਲੈਂਦਾ, ਮੱਕੀ ਦੇ ਲੈ ਲਏ, ਚਰੀ ਦੇ ਲੈ ਲਏ, ਬਾਜਰੇ ਦੇ ਲੈ ਲਏ, ਸਰਕੰਡੇ ਦੇ ਪੱਤੇ ਲੈ ਲਏ, ਏਦਾਂ ਕਰ ਕਰਕੇ ਉਹਨੇ ਆਲ੍ਹਣਾ ਬਣਾਉਣਾ।
ਫਿਰ ਉਹਨੇ ਦੇਖਣਾ ਵੀ ਬੇਰੀ ਹੈਗੀ ਆ, ਕਿੱਕਰ ਹੈ, ਟਾਹਲੀ ਹੈ, ਨਿੰਮ ਹੈ, ਕਚਨਾਰ ਹੈ, ਪਿਲਕਣ ਹੈ, ਤੇ ਉਹ ਖੰਜੂਰਾਂ ਤੇ ਵੀ ਪਾ ਲੈਂਦੇ ਆ।
ਅੱਜ ਕੱਲ ਉਹ ਪਾਮ ਟਰੀ ਤੇ ਬਹੁਤ ਪਾ ਰਹੇ ਆ।
ਪਾਮ ਟਰੀ ਤੇ, ਹਾਂ, ਖੰਜੂਰਾਂ ਤੇ ਵੀ ਜ਼ਿਆਦਾ ਪਾ ਲੈਂਦੇ ਆ।
ਹੂੰ
ਤੇ ਵੀ ਉਹਨਾਂ ਨੇ ਸਾਰਾ ਕੁਝ ਵੇਖ ਕੇ ਪਾ ਲੈਣਾ ਹਨਾ। ਬਣਾਉਂਦਾ ਨਾਰਾ ਆਲਣਾ ਊਂ ਮਾੜੀ ਮੋਟੀ ਹੈਲਪ ਕਰ ਦਿੰਦੀ ਆ ਮਾਦਾ ਜੀ, ਪਰ ਜਿੰਨਾ ਟਾਈਮ ਮਾਦਾ ਸਿਲੈਕਟ ਨਹੀਂ ਕਰਦੀ ਵੀ ਇਹ ਸਹੀ ਬਣ ਗਿਆ, ਉਹਨਾਂ ਟਾਈਮ ਉਹਨਾਂ ਨੇ ਬਰੀਡਿੰਗ ਨਹੀਂ ਕਰਨੀ।
ਜੀ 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 ਜੀ।
ਉਹ ਬਸ ਵੇਸਟ ਹੀ ਜਾਂਦਾ। ਜੇ ਹੁਣ ਮੰਨ ਲਓ ਉਹਨੇ ਮਨਾ ਕਰਤਾ ਵੀ ਇਹ ਸਹੀ ਨਹੀਂ ਹੈਗਾ, ਉਹ ਵੇਸਟ ਜਾਂਦਾ।
ਤਾਂ ਉਹ ਛੱਡਣਾ ਪਊਗਾ, ਛੱਡਣਾ ਪਊਗਾ।
ਹਾਂਜੀ, ਉਹਨੂੰ ਛੱਡਣਾ ਪਊਗਾ।
ਤੇ ਮੈਂ ਤਾਂ ਇਹ ਵੀ ਦੇਖਿਆ ਵੀ ਜਦੋਂ ਇਹ ਨਰ ਮਤਲਬ ਥੋੜੇ ਹੋਣਾ ਸ਼ੁਰੂ ਕਰਦੇ ਆ ਨਾ ਜਵਾਨ, ਉਦੋਂ ਇਹ ਪ੍ਰੈਕਟਿਸ ਲਈ ਵੀ ਆਲਣੇ ਬਣਾਉਂਦੇ ਆ।
ਨਹੀਂ, ਪ੍ਰੈਕਟਿਸ ਕਈ ਵਾਰ ਤਾਂ ਜੀ ਇਹ ਬੈਠਣ ਲਈ ਜਿਵੇਂ ਝੂਲੇ ਜੇ ਹੁੰਦੇ ਆ, ਕਈ ਵਾਰ ਝੂਲਾ ਜਿਹਾ ਨਹੀਂ ਹੁੰਦਾ ਵਿਚਕਾਰ ਰੱਖੀ ਹੁੰਦੀ, ਉਹ ਇਹ ਬੈਠਣ ਲਈ ਵੀ ਬਣਾਉਂਦੇ ਆ।
ਹਾਂ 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 ਹਾਂ।
ਤੇ ਵੈਸੇ ਇਹਨਾਂ ਦਾ ਪ੍ਰੈਕਟਿਸ ਵੀ ਨਾਲ ਹੀ ਹੋ ਜਾਂਦੀ ਹੈ ਜੀ, ਜਦੋਂ ਇਹ ਬਣਾਉਣਾ ਸ਼ੁਰੂ ਕਰ ਦਿੰਦੇ ਆ, ਆਹ ਸੈੱਟ ਨਹੀਂ ਆਇਆ, ਆਹ ਆ ਗਿਆ, ਬਣਾ ਬਣਾ ਸਿੱਟੀ ਜਾਂਦੇ ਆ, ਛੱਡੀ ਜਾਂਦੇ ਆ।
ਹੂੰ
ਤੇ ਮੇਨ ਤਾਂ ਗੱਲ ਇਹ ਆਉਂਦੀ ਹੈ ਜੀ ਵੀ ਆਪਾਂ ਨੂੰ ਇਹਨਾਂ ਲਈ ਇਹਨਾਂ ਦੇ ਪਸੰਦੀਦੇ ਰੁੱਖ ਤੇ ਇਹਨਾਂ ਦੇ ਮਟੀਰੀਅਲ ਲਈ ਚੀਜ਼ਾਂ ਲਾਉਣੀਆਂ ਪੈਣੀਆਂ, ਫਿਰ ਇਹ ਆਉਣਗੇ। ਬਹੁਤ ਸਾਰੇ ਭਰਾ ਕੀ ਕਰਦੇ ਆ, ਕੋਠੀਆਂ ਦੇ ਵਿੱਚ ਬਹੁਤ ਕੁਝ ਲਾ ਦਿੰਦੇ ਆ, ਪਰ ਉਹ ਕਹਿੰਦੇ ਸਾਡੇ ਯਾਰ ਅਸੀਂ ਦਰਖਤ ਵੀ ਲਾਤੇ, ਜੇ ਇੱਕ ਚੀਜ਼ ਮਿਸ ਹੋ ਗਈ ਤਾਂ ਇਹਨਾਂ ਨੇ ਆਉਣਾ ਨਹੀਂ। ਇੱਦਾਂ ਹੀ ਚਿੜੀਆਂ ਨੇ ਜੀ, ਚਿੜੀਆਂ ਨੂੰ ਕੀ ਚਾਹੀਦਾ?
ਹੂੰ
ਹੁਣ ਬਾਈ ਜੀ ਹੋਰਾਂ ਨੇ ਵੀ ਗੱਲ ਦੱਸੀ ਹੈ ਜੀ ਵੀ ਇਹਨਾਂ ਦੇ ਘਰ ਦੇ ਵਿੱਚ ਪਸੰਦੀਦੇ ਰੁੱਖ ਵੀ ਹੈਗੇ ਆ, ਤੇ ਕਿਉਂਕਿ ਰੁੱਖਾਂ ਦੇ ਵਿੱਚੋਂ ਪਹਿਲੇ ਸਮੇਂ ਦੇ ਵਿੱਚ ਜੀ ਇਹ ਬੱਚਿਆਂ ਨੂੰ ਕੀੜੇ ਮਕੌੜੇ ਖਵਾਉਂਦੇ ਆ, ਤੇ ਫਿਰ ਰੁੱਖਾਂ ਤੋਂ ਕੀੜੇ ਮਕੌੜੇ ਮਿਲ ਜਾਂਦੇ ਆ, ਤੇ ਨਾਲ ਇਹਨਾਂ ਨੂੰ ਪਾਣੀ ਦਾ ਪ੍ਰਬੰਧ ਹੋਵੇ।
ਹੂੰ ਹੂੰ
ਫਿਰ ਕਈ ਵਾਰ ਜੀ ਆਲਣਾ ਬੰਦਾ ਕੀ ਕਰਦਾ, ਜੰਗਲੇ ਤੇ ਹੀ ਬੰਨ ਦਿੰਦਾ, ਜੰਗਲੇ ਤੇ ਨਹੀਂ ਇਹਨਾਂ ਨੇ ਆਉਣਾ, ਵਾਧਰੇ ਦੇ ਹੇਠ ਲਾ ਦਿਓ। ਤੇ ਵੀ ਕੱਲੀ ਕੱਲੀ ਚੀਜ਼, ਪਾਣੀ, ਫੀਡ, ਰਹਿਣ ਬਸੇਰਾ, ਜੇ ਤਿੰਨਾਂ ਚੀਜ਼ਾਂ ਹੋਣਗੀਆਂ ਜਿੱਥੇ, ਉੱਥੇ ਇਹਨਾਂ ਨੇ ਬਰੀਡਿੰਗ ਕਰਨੀ ਕਰਨੀ।
ਹੂੰ। ਵੀ ਇਹਦਾ ਮੂੰਹ ਆਲਣੇ ਦੇ ਮੂੰਹ ਤੇ ਵੀ ਮਨਸਰ ਕਰਦਾ ਵੀ ਮੂੰਹ ਇਹਦਾ ਸੂਰਜ ਵਾਲੇ ਪਾਸੇ ਨੂੰ ਆ ਜਾਂ ਸੂਰਜ ਵਾਲੇ ਪਾਸੇ ਨੂੰ ਪਿੱਠ ਹੈ।
ਕਈ ਵਾਰ ਜੀ ਕੀ ਕਰਦਾ ਆਪਾਂ, ਜਿਹੜੀ ਲਹਿੰਦੀ ਧੁੱਪ ਹੁੰਦੀ ਹੈ, ਚੜ੍ਹਦੀ ਧੁੱਪ ਹੁੰਦੀ ਹੈ, ਮਾਰ ਕਰਦੀ ਹੈ, ਕਿਉਂਕਿ ਬੱਚੇ ਜਿਹੜੇ ਹੁੰਦੇ ਆ ਬਹੁਤ ਜ਼ਿਆਦਾ ਕੋਮਲ ਜਿਹੇ ਹੁੰਦੇ ਆ, ਤੇ ਇਹ ਇਫੈਕਟ ਜ਼ਰੂਰ ਪੈਂਦਾ।
ਹੂੰ
ਆਪਾਂ ਤਾਂ ਹੀ ਡੂੰਘਾਈ ਵੀ ਵੱਧ ਰੱਖੀ ਹੋਈ ਹੈ ਜੀ ਇਹਦੀ, ਵੀ ਅਸਰ ਨਾ ਹੋਵੇ।
ਹੂੰ
ਫਿਰ ਵੀ ਉਹ ਨਾ ਇਹਨਾਂ ਨੂੰ ਭਰ ਭਰ ਕੇ ਉੱਪਰ ਲੈ ਆਉਂਦੀ ਆ ਜਦੋਂ ਆਪਣਾ ਬਣਾਉਂਦੀ ਆ ਚਿੜੀ।
ਹੂੰ ਹੂੰ।
ਤੇ ਇਹਦੇ ਕਰਕੇ ਜੇ ਉੱਤਰ ਤੇ ਦੱਖਣ ਵੱਲ ਲੱਗ ਜੇ ਮੂੰਹ ਤਾਂ ਬੜੀ ਵਧੀਆ ਗੱਲ ਹੁੰਦੀ ਆ।
ਹਾਂ, ਜ਼ਿਆਦਾ ਵਧੀਆ ਗੱਲ ਆ।
ਹਾਂਜੀ ਹਾਂਜੀ।
ਤੇ ਬਾਕੀ ਜੇ ਕਿਸੇ ਨੇ ਲੈਣੇ ਹੋਣ ਆਲਣੇ ਬਈ, ਇਹ ਚਾਹੀਦੇ ਹੋਏ ਤਾਂ ਨੰਬਰ?
ਜੇ ਚਾਹੀਦੇ ਹੋਏ ਤਾਂ ਜੀ ਮੇਰੇ ਮੁਤਾਬਕ ਤਾਂ ਮੈਂ ਇਹ ਕਹਿਣਾ ਜੀ, ਖੜ੍ਹ ਜਾਓ 2 ਮਿੰਟ ਜੀ, ਜੇ ਬੰਦਾ ਹਰ ਇੱਕ ਬੰਦਾ ਆਪਦੇ ਪਿੰਡ ਦੇ ਮਿਸਤਰੀ ਤੋਂ ਤਿਆਰ ਕਰਾਵੇ ਤਾਂ ਮੇਰੇ ਮੁਤਾਬਕ ਵਧੀਆ ਗੱਲ ਹੈ, ਕਿਉਂਕਿ ਨਾਲੇ ਉੱਥੋਂ ਦੇ ਮਿਸਤਰੀ ਨੂੰ ਰੁਜ਼ਗਾਰ ਮਿਲੂਗਾ।
ਜੀ ਜੀ ਜੀ
ਜੇ ਕੋਈ ਪਰਜਾ ਪਤਾ ਬਣਾਉਂਦਾ ਵਧੀਆ ਤਾਂ ਉਹ ਤੋਂ ਬਣਵਾਓ, ਜੇ ਫੇਰ ਵੀ ਨਹੀਂ ਵੀ ਕੋਈ ਬਣਾਉਂਦਾ, ਨਹੀਂ ਮਿਲਦਾ, ਤਾਂ ਉਹ ਆਪਣੇ ਧਨੌਲਾ ਮੰਡੀ ਮਿਸਤਰੀ ਹੈਗਾ ਬਾਈ ਬੇਅੰਤ ਸਿੰਘ, ਤਾਂ ਉਹ ਤੋਂ ਤਿਆਰ ਕਰਾ ਸਕਦਾ।
ਜੀ
ਇੱਕ ਫਰੀਦਕੋਟ ਹੈਗਾ ਬਾਈ ਜੈਪਾਲ, ਉਹ ਮਿੱਟੀ ਦੇ ਬਣਾਉਂਦਾ, ਉਹਨਾਂ ਤੋਂ ਤਿਆਰ ਕਰਾ ਸਕਦਾ।
ਜੀ। ਹਾਂ, ਵੀ ਉਹਨਾਂ ਤੋਂ ਤਿਆਰ ਕਰਾ ਸਕਦੇ ਆ ਤੁਸੀਂ। ਵੀ ਥੋੜਾ ਜਿਹਾ ਇਉਂ ਆ ਵੀ ਅਣਜਾਣ ਬੰਦਾ ਟੈਕਨੀਕਲੀ ਆਲਣੇ ਬਾਰੇ ਬਹੁਤ ਗੱਲਾਂ ਨਹੀਂ ਜਾਣਦਾ ਹੁੰਦਾ। ਜਿਹੜਾ ਬੰਦਾ ਜਾਣਕਾਰ ਹੁੰਦਾ ਉਹ ਟੈਕਨੀਕਲੀ ਕਾਫੀ ਗੱਲਾਂ ਜਾਣਦਾ ਹੁੰਦਾ ਵੀ ਇਹਨੂੰ ਅਡਾਪਟ ਕਰੂਗਾ ਪੰਛੀ, ਇਹਨੂੰ ਨਹੀਂ ਕਰੂਗਾ।
ਬਾਈ ਪਤਾ ਕੀ ਕਰਦੇ ਆ ਕਈ ਪਿੰਡਾਂ ਦੇ ਵਿੱਚ ਨਾ, ਆਪਾਂ ਆਪਾਂ ਦੇਖਦੇ ਆਂ ਵੀ ਘੜੇ ਵੀ ਲਾ ਦਿੰਦੇ ਆ ਘੜੇ। ਮੈਂ ਕਹਿੰਦਾ ਵੀ ਜਿਹੜਾ ਬੰਦਾ ਕਹਿੰਦਾ ਵੀ ਮੇਰੇ ਕੋਲ ਪੈਸੇ ਨਹੀਂ ਹੈਗੇ, ਬਈ ਕਈ ਬੰਦੇ ਮੈਨੂੰ ਫੋਨ ਕਰਦੇ ਆ, ਬਾਈ ਸਾਡੀ ਬੈਲਟ ਨਰਮੇ ਵਾਲੀ ਆ, ਸਾਡੇ ਕੋਲ ਪੈਸਿਆਂ ਦੀ ਬਜਟ ਦੀ ਕਮੀ ਹੈ।
ਜੀ। ਹੂੰ
ਮੈਂ ਕਿਹਾ ਯਾਰ ਹਰ ਇੱਕ ਘਰ ਦੇ ਵਿੱਚ ਦੋ ਦੋ ਤਿੰਨ ਤਿੰਨ ਘੜੇ ਵਾਧੂ ਪਏ ਆ।
ਹੂੰ
ਉਹ ਘੜੇ ਨੂੰ ਤੁਸੀਂ ਚਾਹੇ ਨੀਲਕੰਠ ਦਾ ਆਲ੍ਹਣਾ ਬਣਾ ਲਓ, ਚਾਹੇ ਚੁਗਲ ਦਾ ਬਣਾ ਲਓ, ਉੱਲੂ ਦਾ ਬਣਾ ਲਓ, ਕੋਚਰ ਦਾ ਬਣਾ ਲਓ, ਚਾਹੇ ਤੁਸੀਂ ਗਟਾਰਾਂ ਦਾ ਬਣਾ ਲਓ, ਤੋਤਿਆਂ ਦਾ ਬਣਾ ਲਓ, ਚਿੜੀਆਂ ਦਾ ਬਣਾ ਲਓ, ਸਿੰਧ ਚਿੜੀ, ਘਰੇਲੂ ਚਿੜੀ, ਸਭ ਆ ਜਾਣਗੇ ਉਹਦੇ 'ਚ, ਮੁਣੀਆਂ ਵੀ ਆ ਜਾਂਦੀਆਂ। ਪਰ ਐਂ ਆ ਵੀ ਉਹਨੂੰ ਸ਼ੇਪ ਦੇਣੀ ਪੈਣੀ ਆ ਆਪਾਂ ਨੂੰ।
ਹੂੰ
ਤੇ ਕਈ ਕੀ ਕਰਦੇ, ਕਬੂਤਰ ਵੀ ਆ ਜਾਂਦੇ ਜੀ ਉਹ 'ਚ, ਵੱਡਾ ਆਪਣਾ ਹੋਲ ਕਰ ਦੋ। ਹੁਣ ਐਂ ਆ ਵੀ ਜੇ ਆਪਾਂ ਟੈਕਨੀਕਲੀ ਸਹੀ ਨਹੀਂ ਰੱਖਾਂਗੇ ਤਾਂ ਉਹਨਾਂ 'ਚ ਕਿਸੇ ਨੇ ਨਹੀਂ ਆਉਣਾ। ਕਈ ਬੰਦੇ ਕੀ ਕਰਦੇ ਆ ਜੀ, ਹੁਣ ਆਹ ਇਦਾਂ ਦਾ ਰਹਿਣ ਬਸੇਰਾ, ਉਹਦਾ ਹੋਲ ਵੱਡਾ ਕਰ ਦਿੰਦੇ ਆ। ਹੁਣ ਗਟਾਰ ਦੇ ਤਿੰਨ ਬੱਚੇ ਹੁੰਦੇ ਆ ਜੀ, ਉਹ ਵੱਡੀ ਹੁੰਦੀ ਆ ਥੋੜੀ, ਉਹਨੇ ਇਹਨੂੰ ਹੋਲ ਤਾਂ ਉਹਦੇ ਲਈ ਸਹੀ ਆ, ਪਰ ਉਹਦੇ ਲਈ ਥਾਂ ਨਹੀਂ ਘੱਟ, ਥਾਂ ਘੱਟ ਹੈ। ਤੇ ਜਿਹੜਾ ਹੁਣ ਚਿੜੀ ਹੈ, ਚਿੜੀ ਦਾ ਆਪਾਂ ਵੱਡਾ ਕਰਤਾ ਆਹ ਹੋਲ, ਉਹਨੂੰ ਐ ਡਰ ਰਹਿਣਾ ਵੀ ਹੋਰ ਪੰਛੀ ਸਾਡੇ ਬੱਚੇ ਖਰਾਬ ਕਰਨਗੇ। ਕਈ ਵਾਰ ਤਾਂ ਕਾਟੋ ਬਹੁਤ ਸਮੱਸਿਆ ਕਰਦੀ ਹੈ ਜੀ ਇਹਨਾਂ ਨੂੰ, ਫਿਰ ਗਟਾਰਾਂ ਪ੍ਰੋਬਲਮ ਕਰਦੇ ਆ, ਤੋਤੇ ਤਾਂ ਇਹਨਾਂ ਦੇ ਸਾਰਾ ਘਾਹ ਫੂਸ ਕੱਢ ਕੱਢ ਕੇ ਬਾਹਰ ਮਾਰਦੇ ਆ। ਇਹਦੇ ਕਰਕੇ ਆਪਾਂ ਬਹੁਤ ਸਾਰੇ ਭਰਾ ਕਹਿੰਦੇ ਆ ਵੀ ਹੋਲ ਛੋਟੀ ਰੱਖੀ ਹੈ, ਇਹ ਬਸ ਚਿੜੀ ਲੰਘਣ ਦੀ ਰੱਖੀ ਹੈ ਤੇ ਤਾਂ ਕਰਕੇ ਰੱਖਿਆ, ਕੋਈ ਹੋਰ ਇਹਦਾ ਰੀਜ਼ਨ ਨਹੀਂ ਹੈਗਾ।
ਹੂੰ ਹਾਂ ਵੀ ਮਤਲਬ ਟੈਕਨੀਕਲੀ ਇਹ ਗੱਲਾਂ ਜਿਹੜੀਆਂ ਧਿਆਨ 'ਚ ਰੱਖਣ ਵਾਲੀਆਂ ਸੱਜਣੋ, ਮੈਨੂੰ ਲੱਗਦਾ ਸਿੱਖਣ ਨੂੰ ਬਹੁਤ ਕੁਝ ਮਿਲ ਗਿਆ ਹੋਊਗਾ।
ਹਾਂਜੀ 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 ਹਾਂਜੀ।
ਬਾਕੀ ਜੇ ਤੁਸੀਂ ਸਿੱਖਣਾ ਹੋਰ ਵੀ ਚਾਹੁੰਦੇ ਆ ਨਾ, ਤੇ ਹੋਰ ਵੀ ਇਹਦੇ ਬਾਰੇ ਪਤਾ ਕਰਨਾ ਚਾਹੁੰਦੇ ਤਾਂ ਬਾਈ ਸੰਦੀਪ ਹੋਣਾ ਦਾ ਪੇਜ ਆ
ਮਾਲਵੇ ਦੇ ਪੁੱਤ।
ਮਾਲਵੇ ਦੇ ਪੁੱਤ ਬਾਈ ਹੋਣਾ ਦਾ ਪੇਜ ਆ ਫੇਸਬੁੱਕ ਦਾ ਇੱਕ, ਤੁਸੀਂ ਉਹਨੂੰ ਲਾਈਕ ਕਰ ਲਓ, ਤੁਹਾਨੂੰ ਉਹ 'ਤੇ ਬਹੁਤ ਸਾਰੀ ਜਾਣਕਾਰੀ ਪੰਛੀਆਂ ਬਾਰੇ ਹਮੇਸ਼ਾ ਮਿਲਦੀ ਰਹੂਗੀ। ਜਿਉਂਦੇ ਰਹੋ।
ਬਾਕੀ ਜੀ ਆਪਣੇ ਬਾਈ ਗੁਰਵਿੰਦਰ ਸਿੱਖਾਂ ਵਾਲਾ ਵੀ ਪਾਉਂਦਾ ਰਹਿੰਦਾ ਆਪਦੇ ਪੇਜ ਤੇ, ਬਾਈ ਗੁਰਪ੍ਰੀਤ ਮੌੜ ਵੀ ਪਾਉਂਦਾ ਰਹਿੰਦਾ ਆਪਦੇ ਪੇਜ ਤੇ ਪੰਛੀਆਂ ਨੂੰ ਰਿਲੇਟਡ, ਤੇ ਉਹ ਤੁਸੀਂ ਇਹਨਾਂ ਦੇ ਪੇਜਾਂ ਤੇ ਵੀ ਦੇਖ ਸਕਦੇ ਹੋ।
ਜੀ ਜੀ ਜੀ। ਹਾਂ ਵੀ ਇਹਨਾਂ ਦੇ ਬਾਈ ਹੋਣਾ ਦੇ ਪੇਜ ਵੀ ਤੁਸੀਂ ਫਾਲੋ ਕਰ ਲਓਗੇ ਨਾ ਤਾਂ ਤੁਹਾਨੂੰ ਮਤਲਬ ਇਸ ਤਰ੍ਹਾਂ ਦੇ ਲੋਕਾਂ ਨੂੰ ਪ੍ਰਮੋਟ ਕਰਨਾ ਅਸਲ ਦੇ ਵਿੱਚ ਬਣਦਾ ਹੈ, ਕਿਉਂਕਿ ਕੁਦਰਤ ਤੋਂ ਬੰਦਾ ਦੂਰ ਹੋ ਗਿਆ ਤਾਂ ਫਿਰ ਬੰਦਾ ਨਹੀਂ ਰਹਿੰਦਾ ਉਹ। ਤਾਂ ਬੰਦਿਆਂ ਨੂੰ ਬੰਦੇ ਰੱਖਣ ਵਾਸਤੇ ਕੁਦਰਤ ਦੇ ਨੇੜੇ ਰੱਖਣਾ ਬੜਾ ਜ਼ਰੂਰੀ ਆ। ਕਦੇ ਸੰਦੀਪ ਹੋਣੀ ਪੰਛੀ ਲੱਭਣ ਘਰੋਂ ਤੁਰੇ ਸੀਗੇ ਤੇ ਬਹੁਤ ਵਧੀਆ ਵਧੀਆ ਬੰਦੇ ਲੱਭ ਲਏ ਇਹਨਾਂ ਨੇ ਪੰਛੀਆਂ ਦੇ ਥਰੂ। ਇਹ ਸਭ ਤੋਂ ਵੱਡੀ ਗੱਲ ਆ ਸੱਜਣੋ। ਤੇ ਜੇ ਤੁਸੀਂ ਵੀ ਘਰੇ ਪੰਛੀ ਲੈ ਕੇ ਆਓਗੇ ਤਾਂ ਤੁਹਾਨੂੰ ਬਹੁਤ ਚੰਗੇ ਚੰਗੇ ਲੋਕ ਤੁਹਾਡੇ ਘਰੇ ਆਪਣੇ ਆਪ ਆਉਣਾ ਸਟਾਰਟ ਕਰ ਦੇਣਗੇ। ਕੋਸ਼ਿਸ਼ ਕਰਿਓ। ਜਿਉਂਦੇ ਰਹੋ।